ਹਰਿਆਣੇ 'ਚ ਹਾਲਾਤ ਜਿਹੜੇ ਆ ਨਾ, ਉਹ ਭਾਜਪਾ ਵਾਸਤੇ ਤੇ ਇਹੋ ਜਿਹੇ ਆ ਕਿ ਬਈ ਉਹਨਾਂ ਦੇ ਕੋਈ ਬੰਦੇ ਭੱਜੀ ਜਾਂਦੇ ਆ, ਕੋਈ ਰੋਈ ਜਾਂਦੇ ਆ।
ਜੀ ਜੀ। ਹੂੰ।
ਉਧਰੋਂ ਵਿਜ ਜਿਹੜਾ ਉਹ ਦਾਅਵੇਦਾਰੀ ਠੋਕ ਰਿਹਾ ਕਿ ਮੈਨੂੰ ਮੁੱਖ ਮੰਤਰੀ ਬਣਾਓ, ਵੇਖਿਓ ਫਿਰ ਹਰਿਆਣੇ ਦਾ ਵਿਕਾਸ ਹੁੰਦਾ।
ਬਿਲਕੁਲ।
ਤੇ ਗੱਲ ਇਹ ਆ ਕਿ ਸੌ ਹੱਥ ਰੱਸਾ ਸਿਰੇ ਤੇ ਗੰਢ, ਉੱਥੇ ਜਿਹੜੀ ਟੱਕਰ ਹੋ ਰਹੀ ਆ ਉਹਦੇ 'ਚ ਕਾਂਗਰਸ ਦਾ ਕਹਿ ਲਓ ਕਿ ਪਲੜਾ ਭਾਰੀ ਆ।
ਜੀ ਜੀ। ਜੀ।
ਭਾਜਪਾ ਬਾਰੇ ਤੇ ਕਿਆਸ ਇਹ ਲਾਏ ਜਾ ਰਹੇ ਆ ਕਿ ਜੇ ਔਖੇ ਸੌਖੇ ਹੋ ਕੇ ਦਸ ਵੀਹ ਲੈ ਜਾਣ ਤੇ ਬਹੁਤ ਆ,
ਜੀ।
ਠੀਕ ਹੈ ਨਾ ਜੀ। ਸੋ ਇਸ ਕਰਕੇ ਹਰਿਆਣੇ ਦਾ election ਜਿਹੜਾ ਉਹ ਬੜਾ ਜ਼ਬਰਦਸਤ ਹੋਣ ਜਾ ਰਿਹਾ, ਬਹੁਤ ਜ਼ਬਰਦਸਤ ਆ।
ਬਿਲਕੁਲ। ਹੂੰ ਹੂੰ।
ਤਾਂ ਕਾਂਗਰਸ ਦਾ ਉੱਥੇ ਪਲੜਾ ਭਾਰੀ ਨਜ਼ਰ ਆ ਰਿਹਾ ਜੇ ਆਪਾਂ ਦੇਖੀਏ, ਕਿਉਂਕਿ ਭਾਰਤੀ ਜਨਤਾ ਪਾਰਟੀ, ਅੱਛਾ ਉੱਥੇ ਸਰਕਾਰ ਜਿਹੜੀ ਬਣਦੀ ਹੈ ਨਾ ਸਾਹਿਬ, ਉਹ ਬਣਦੀ ਐਸ ਸੀ ਜਾਟ, ਜਿੱਧਰ ਇਹ ਦੋ ਵਰਗ ਜਿਹੜੇ ਆ ਉਹ ਬੱਝਵੇਂ ਤੁਲ ਗਏ,
ਬਿਲਕੁਲ। ਜੀ। ਹੂੰ। ਤੁਲ ਗਏ, ਉਹ ਸਰਕਾਰ ਬਣ ਗਈ ਸਮਝੋ।
ਸਰਕਾਰ ਬਣ ਗਈ।
ਜੀ।
ਤਾਂ ਐਤਕੀ ਕਹਿ ਲਓ ਕਿ ਹਾਲਾਂਕਿ ਉੱਥੇ ਪਲੇਅਰ ਬਹੁਤ ਆ, ਜਿਵੇਂ ਤੁਸੀਂ ਦੇਖੋਗੇ ਕਿ ਇਧਰੋਂ ਜਿਹੜੇ ਹੈਗੇ ਜੇਜੇਪੀ ਵਾਲੇ ਉਹ ਚੰਦਰ ਸ਼ੇਖਰ ਦੇ ਨਾਲ ਕਰੀ ਬੈਠੇ ਅਲਾਈਅੰਸ, ਇਧਰੋਂ ਆਈਐਨਐਲਡੀ ਵਾਲੇ ਜਿਹੜੇ ਆ ਉਹ ਸ਼ਾਇਦ ਬਸਪਾ ਦੇ ਨਾਲ ਆ।
ਬਹੁਤ ਜ਼ਿਆਦਾ ਹੀ ਹੈ ਐਤਕੀ ਦਾ। ਜੀ। ਹੂੰ ਹੂੰ। ਬਿਲਕੁਲ। ਜੀ।
ਤਾਂ ਇਸ ਤਰ੍ਹਾਂ ਮਤਲਬ ਕਿ ਭਾਜਪਾ ਨੂੰ ਉਮੀਦ ਰਹੇਗੀ ਕਿ ਇਹ ਜਿਹੜੀ ਵੋਟ ਆ ਵੰਡੀ ਜਾਵੇ ਤੇ ਜਿਹੜਾ ਸਾਡਾ ਕੋਰ ਵੋਟ ਆ ਉਹ ਸਾਨੂੰ ਕਾਮਯਾਬ ਕਰ ਦੇਵੇ।
ਵੰਡੀ ਜਾਵੇ। ਹੂੰ। ਉਹ ਪੱਕਾ ਰਹਿ ਜੇ, ਬਿਲਕੁਲ।
ਪਰ ਗੱਲ ਇਹ ਆ ਕਿ ਚਲੋ ਅੰਦਾਜ਼ੇ ਲਾਉਣ 'ਚ, ਉਮੀਦ ਲਾਉਣ 'ਚ ਜ਼ਿਆਦਾ ਕੁਝ ਨਹੀਂ ਹੈ, ਪਰ ਇਹਨਾਂ ਕੋਲ ਜ਼ਿਆਦਾ ਕੁਝ ਹੁਣ ਹੈ ਨਹੀਂ।
ਹੂੰ।
ਉੱਥੇ ਬੰਦੇ ਭੱਜੀ ਜਾ ਰਹੇ ਆ, ਬੰਦੇ ਇਹਨਾਂ ਦੇ ਛੱਡ ਛੱਡ ਕੇ, ਤਾਂ ਯਾਨੀ ਉੱਥੇ ਤੇ ਇਹਨਾਂ ਦੀ ਬਾਟੀ ਮਾਂਜੀ ਜਾਣੀ ਆ।
ਜੀ। ਬਿਲਕੁਲ।
ਜੋ ਹਿਸਾਬ ਆ, ਇਹ ਜਿਹੜੇ ਚਾਰ ਪੰਜ ਸਟੇਟਾਂ ਦੇ election ਹੈ ਨਾ, ਮੈਨੂੰ ਤਾਂ ਕਦੇ ਕਦੇ ਲੱਗਦਾ ਕਿ ਜਿਵੇਂ ਰਾਹੁਲ ਗਾਂਧੀ ਬਾਰੇ ਨਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਹੁਣ ਅੰਦਾਜ਼ੇ ਲੱਗਣੇ ਸਟਾਰਟ ਹੋ ਗਏ ਆ ਕਿ ਸ਼ਾਇਦ ਸ਼ਾਇਦ ਬਹੁਤ ਜਲਦੀ ਪ੍ਰਧਾਨ ਮੰਤਰੀ ਬਣ ਸਕਦੇ ਆ।
ਜੀ। ਹੂੰ। ਬਿਲਕੁਲ ਜੀ।
ਇਹ ਵੱਡੀ ਗੱਲ ਹੈ, ਕਿਉਂਕਿ ਵਿਸ਼ਲੇਸ਼ਕ ਕਹਿ ਰਹੇ ਆ ਸਭ ਜਿਹੜੇ ਬਹੁਤ ਕਹਿ ਲਓ ਕਿ ਤਗੜੇ ਬੰਦੇ ਆ, ਉਹ ਅੰਦਾਜ਼ਾ ਲਾ ਰਹੇ ਆ ਕਿ ਜਿਸ ਤਰ੍ਹਾਂ ਦੇ ਹਾਲਾਤ ਬਣ ਰਹੇ ਆ।
ਜੀ। ਹੂੰ ਹੂੰ।
ਕਿਉਂ? ਕਿਉਂਕਿ ਜਿਵੇਂ ਹੀ ਇਹ ਚਾਰ ਪੰਜ ਸਟੇਟਾਂ, ਇਹਦੇ ਚੋਂ ਤਿੰਨ ਚਾਰ ਮੋਦੀ ਸਾਹਿਬ ਜਿਹੜੇ ਕਿ ਇਮਕਾਨ ਬਣਦੇ ਪਏ ਕਿ ਹਾਰਨਗੇ, ਹਾਰਦੇ ਸਾਰ ਆਰਐਸਐਸ ਜਾਂ ਗੁਜਰਾਤ ਦੇ ਐਂਟੀ ਲੌਬੀ ਆ ਜਿਹੜੀ, ਤੁਸੀਂ ਇਹ ਦੇਖੋ ਨਾ, ਨਿਤਿਨ ਗਡਕਰੀ ਨੇ ਵੀ ਕਹਿ ਦਿੱਤਾ, ਉਹ ਕਹਿੰਦਾ ਜੀ ਮੈਨੂੰ ਇੱਕ ਆਗੂ ਨੇ ਪ੍ਰਧਾਨ ਮੰਤਰੀ ਬਣਨ ਦੀ ਪੇਸ਼ਕਸ਼ ਕੀਤੀ ਸੀ।
ਹੂੰ। ਜੀ। ਹੂੰ ਹੂੰ।
ਕਿ ਕਿੱਦਾਂ ਦੇ ਬਿਆਨ ਆ ਰਹੇ ਨੇ। ਸੋ ਇਸ ਕਰਕੇ ਜਿਹੜੇ ਇਹ ਪੰਜ ਸਟੇਟਾਂ ਦੇ, ਦਿੱਲੀ ਨੂੰ ਵੀ ਜੋੜ ਲਓ ਨਾ ਨਾਲ, ਹੁਣ ਪੰਜ ਸਟੇਟਾਂ ਦਾ election ਜਿਹੜਾ ਹੈ ਉਹ ਆਪਾਂ ਨੂੰ ਚਾਰ ਪੰਜ ਮਹੀਨਿਆਂ ਦੇ ਦੌਰਾਨ ਵੇਖਣ ਨੂੰ ਮਿਲ ਜਾਏਗਾ, ਹਾਰਡਲੀ ਛੇ ਮਹੀਨਿਆਂ 'ਚ।
ਜੀ ਜੀ ਬਿਲਕੁਲ। ਮਿਲ ਸਕਦਾ ਜੀ। ਹੂੰ।
ਤਾਂ ਉਹਦੇ 'ਚ ਮੋਦੀ ਸਾਹਿਬ ਦਾ ਭਵਿੱਖ ਜਿਹੜਾ ਤਕਰੀਬਨ ਤਕਰੀਬਨ ਕਹਿ ਲਓ ਕਿ ਤੈਅ ਹੋ ਜਾਣਾ, ਕਿਉਂਕਿ ਇਹਨਾਂ ਦੀ ਉਮਰ ਹੋ ਜਾਣੀ ਅਗਲੇ ਸਾਲ ਮਾਰਗਦਰਸ਼ਨ ਮੰਡਲ ਵਾਲੀ।
ਜੀ। ਹੂੰ।
ਤੇ ਜੇ ਮੰਨ ਲਓ ਇਸ ਤਰ੍ਹਾਂ ਦੇ ਨੈਗੇਟਿਵ ਰਿਜ਼ਲਟ ਆਏ ਤੇ ਫਕੀਰ ਨੂੰ ਉਹਨਾਂ ਨੇ ਕਹਿਣਾ ਕਿ ਝੋਲਾ ਚੱਕ ਤੇ ਉੱਥੇ ਹੀ ਚੱਲ ਜਿੱਥੇ ਅਡਵਾਨੀ ਘਲਾਇਆ ਸੀ।
ਜੀ। ਜਿੱਥੋਂ ਆਇਆ ਸੀ। ਜੀ ਬਿਲਕੁਲ ਬਿਲਕੁਲ ਸਹੀ ਗੱਲ ਤੁਹਾਡੀ।
ਇੱਧਰ ਅੰਮ੍ਰਿਤਪਾਲ ਜੀ ਕਹਿ ਰਹੇ ਨੇ ਕਿ ਰਵਨੀਤ ਬਿੱਟੂ ਨੂੰ ਪ੍ਰਧਾਨ ਮੰਤਰੀ ਬਾਜੇ ਕੇ ਲਲਕਾਰਦਾ ਹੁੰਦਾ ਸੀ। ਦੇਖੋ ਜੀ, ਹੁਣ ਵੇਖੋ, ਉਹ ਆਪ ਵੀ ਪੰਗੇ ਲੈਣੋਂ ਨਹੀਂ ਹਟਦੇ।
ਚਲੋ ਅਸੀਂ ਉਹਨਾਂ ਗੱਲਾਂ ਨਾਲ, ਦੇਖੋ ਗੱਲ ਇਹ ਆ ਕਿ ਮੈਂ ਕੁਝ ਚੀਜ਼ਾਂ ਦੇ ਨਾਲ ਬਈ ਨਹੀਂ ਸਹਿਮਤ ਹੁੰਦਾ, ਇਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਜੀ। ਹੂੰ। ਬਿਲਕੁਲ ਜੀ।
ਉਹ ਜਿੱਦਾਂ ਥਾਪੀਆਂ ਮਾਰਦਾ ਸੀ, ਮੁੜ ਕੇ ਬੋੜੀ ਬੋੜੀ ਵੀ ਕਰਦਾ ਸੀਗਾ ਜਦੋਂ ਪੁਲਿਸ ਮਗਰ ਲੱਗੀ ਆ, ਤਾਂ ਇਸ ਕਰਕੇ ਬਈ ਉਹ ਚੀਜ਼ਾਂ ਨੂੰ ਆਪਾਂ ਛੱਡ ਦਈਏ।
ਹੂੰ।
ਪਰ ਗੱਲ ਆਪਾਂ ਜਨਰਲੀ ਕਰਦੇ ਹਾਂ ਕਿ ਜਿਹੜਾ ਵੀ ਹੁਣ ਆਪਾਂ ਦੇਖੀਏ ਇੱਕ ਸਮੂਹ ਹੈ ਜਿਹੜਾ ਡਿਬਰੂਗੜ੍ਹ ਦੇ ਵਿੱਚ ਨਜ਼ਰਬੰਦ ਹੈ, ਤਾਂ ਉਹਦੇ ਵਿੱਚ ਜਿੱਦਾਂ ਰਾਓਕੇ ਸਾਹਿਬ ਦਾ ਵੀ ਆਇਆ ਸੀਗਾ ਨਾ ਕਿ ਉਹ ਵੀ election ਲੜਨਗੇ, ਫਿਰ ਡੇਰਾ ਬਾਬਾ ਨਾਨਕ ਤੋਂ ਤੇ ਕਲੀਅਰ ਹੀ ਹੋ ਗਈ ਸੀ ਤਸਵੀਰ, ਦਲਜੀਤ ਸਿੰਘ ਕਲਸੀ ਲੜਨਗੇ।
ਆਓ। ਜੀ। ਹੂੰ ਹੂੰ ਜੀ। ਬਿਲਕੁਲ। ਹੂੰ।
ਤਾਂ ਮਤਲਬ ਕਿ ਇੱਕ ਦਾਅਵੇਦਾਰੀ ਉਹ ਜਿਹੜੀ ਪੇਸ਼ ਹੋਈ ਸੀ ਕਿ ਉਹਦੇ ਤੇ ਸਹਿਮਤੀ ਬਣ ਗਈ। ਸਾਡਾ ਜਸਟ ਮਤਲਬ ਕਿ ਇੱਕ ਇਹ ਸਵਾਲ ਆ।
ਆ ਇੱਕ ਤਰ੍ਹਾਂ ਸਵਾਲ ਹੈ ਜੀ। ਜੀ ਜੀ ਬਿਲਕੁਲ। ਮਲਕੀਤ ਜੀ ਪੁੱਛ ਰਹੇ ਨੇ ਕਿ ਸਰਕਾਰ ਪੰਚਾਇਤ ਦੇ election ਦੀਆਂ ਜਿਹੜੀਆਂ ਡੇਟਸ ਹੈ ਉਹ ਕਿਉਂ ਨਹੀਂ ਅਨਾਉਂਸ ਕਰ ਰਹੀ? ਇਹ ਤਾਂ ਜੀ ਹੁਣ ਸਰਕਾਰ ਜਾਣਦੀ ਹੈ, ਪੰਚਾਇਤੀ election ਜਿਹੜੇ ਹੋਣੇ ਆ ਜੀ।
ਕਾਹਦੀਆਂ ਜੀ? ਨਹੀਂ ਦੇਖੋ, ਅੱਜ ਨਾ ਪੰਜਾਬੀ ਟ੍ਰਿਬਿਊਨ ਨੇ ਲਿਖਿਆ ਕਿ ਇਹਨਾਂ ਨੇ ਅਕਤੂਬਰ 'ਚ ਸ਼ਾਇਦ election ਕਰਵਾ ਦੇਣਾ।
ਜੀ।
ਇੱਕ ਥੋੜਾ ਜਿਹਾ ਚੇਂਜ ਨੋਟ ਕਰਨ ਵਾਲਾ, ਸ਼ਾਇਦ ਖਬਰ ਦੇ ਵਿੱਚ ਆਪਾਂ ਨਾ ਕਈ ਵਾਰ ਚੀਜ਼ਾਂ ਜਿਹੜੀਆਂ ਨੇ ਉਹ ਮਿਸ ਕਰ ਜਾਂਦੇ ਆ ਜਾਂ ਤਕਨੀਕੀ ਪੱਖ ਤੋਂ ਰਹਿ ਜਾਂਦੀਆਂ ਨੇ।
ਹੂੰ ਹੂੰ। ਜੀ।
ਰਿਜ਼ਰਵੇਸ਼ਨ ਦਾ ਵੀ ਐਤਕੀ ਰੋਸਟਰ ਬਦਲ ਜਾਣਾ। ਰਿਜ਼ਰਵੇਸ਼ਨ ਮਤਲਬ ਕਿ ਇਹਨੂੰ ਮੈਂ ਥੋੜਾ ਸਾਦੇ ਢੰਗ ਨਾਲ ਸਮਝਾ ਦੇਵਾਂ ਕਿ ਅੱਗੇ ਜਿਹੜਾ ਰਿਜ਼ਰਵੇਸ਼ਨ ਪਿੰਡਾਂ ਦਾ ਹੁੰਦਾ ਸੀਗਾ, ਮਤਲਬ ਕਿ ਆਪਣੇ ਐਸਸੀ ਭਾਈਚਾਰੇ ਵਾਸਤੇ, ਜਾਂ ਆਪਾਂ ਇਹ ਵੀ ਦੇਖਦੇ ਹਾਂ ਔਰਤਾਂ ਵਾਸਤੇ ਵੀ ਰਿਜ਼ਰਵੇਸ਼ਨ ਹੁੰਦੀ ਹੈ ਨਾ, ਤਾਂ ਜਿਹੜੀ ਉਹ ਵਸੋਂ ਸੀ ਅੱਗੇ ਇਕਾਈ ਗਿਣਦੇ ਸੀ ਜ਼ਿਲ੍ਹਾ, ਜ਼ਿਲ੍ਹੇ ਦੇ ਹਿਸਾਬ ਨਾਲ ਕੈਲਕੂਲੇਸ਼ਨ ਕਰ ਲਈ, ਉਹਦੇ ਵਿੱਚੋਂ ਪਰਸੈਂਟੇਜ ਕੱਢ ਲਈ, ਉਹਦੇ ਵਿੱਚ ਰਿਜ਼ਰਵ ਪਿੰਡ ਕਰਤੇ।
ਜੀ। ਹਾਂਜੀ। ਹੂੰ। ਜੀ। ਜੀ।
ਐਤਕੀ ਇਹਨਾਂ ਨੇ ਇੱਕ ਚੀਜ਼ ਕਹਿ ਲਓ ਕਿ ਮਾਨਤੀ ਜੇ ਹੋਰ ਬਦਲ ਦਿੱਤੀ ਆ। ਹੁਣ ਇਹਨਾਂ ਨੇ ਬਲਾਕ ਲੈਵਲ ਤੇ ਇਕਾਈ ਮੰਨ ਕੇ ਉੱਥੋਂ ਰਿਜ਼ਰਵੇਸ਼ਨ ਕੱਢਣੀ ਆ, ਯਾਨੀ ਰੋਸਟਰ ਫਾਰਮੂਲਾ ਜਿਹੜਾ ਉਹ ਚੇਂਜ ਹੋ ਜਾਏਗਾ।
ਹੂੰ। ਜੀ। ਫਿਰ ਤਾਂ ਬਦਲ ਜਾਣਾ ਬਿਲਕੁਲ। ਜੀ।
ਤਾਂ ਇਹ ਚੀਜ਼ ਤੁਸੀਂ ਨੋਟ ਕਰ ਲਿਓ, ਕਿਉਂਕਿ ਹੋ ਸਕਦਾ ਫਾਹ ਸੋਟਾ ਵੱਜੇ ਤੁਹਾਡਾ ਪਿੰਡ, ਤੁਸੀਂ ਜਰਨਲ ਗਿਣੀ ਜਾਓ ਤੇ ਉਹ ਰਿਜ਼ਰਵ ਹੋ ਜਾਵੇ।
ਰਿਜ਼ਰਵ ਹੋ ਜੀ, ਬਿਲਕੁਲ।
ਪਰ ਤਿਆਰੀਆਂ ਹੈਗੀਆਂ ਨੇ ਕਿ ਅਕਤੂਬਰ ਦੇ ਵਿੱਚ ਇਹ election ਜਿਹੜੇ ਉਹ ਕਰਵਾਏ ਜਾ ਸਕਦੇ ਨੇ।
ਜੀ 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 ਮਿੰਟੂ ਜੀ, ਅਗਲੀ ਖਬਰ ਵੱਲ ਨੂੰ ਆਪਾਂ ਚੱਲ ਗਏ। ਕਮੈਂਟ ਫਿਰ ਆਪਾਂ ਨਾਲ ਨਾਲ ਪੜ੍ਹਦੇ ਰਵਾਂਗੇ ਜਿਹੜੇ ਹੋਏ ਖਬਰ ਦੇ ਨਾਲ ਜੁੜੇ ਹੋਏ।
ਹਾਂਜੀ, ਜਿਮਨੀ ਚੋਣਾਂ ਆਪਣੀਆਂ ਜਿਹੜੀਆਂ ਨੇ ਨਾ, ਜਿਮਨੀ ਚੋਣਾਂ ਦਾ ਸਰਾਂ ਸਾਹਿਬ ਜੇ ਆਪਾਂ ਇੱਕ ਮੋਟਾ ਮੋਟਾ ਅੰਦਾਜ਼ਾ ਲਾਈਏ ਤੇ ਇਹ ਲਗਭਗ ਨਜ਼ਰ ਆਉਂਦੀਆਂ ਨੇ ਝਾਰਖੰਡ ਤੇ ਮਹਾਰਾਸ਼ਟਰ ਦੇ election ਦੇ ਨਾਲ।
ਜੀ। ਜੀ।
ਦਿੱਲੀ ਨੂੰ ਮੈਂ ਛੱਡ ਦਿਆਂਗਾ ਹਾਲੇ, ਕਿਉਂਕਿ ਦਿੱਲੀ ਬਾਰੇ ਕਨਫਰਮ ਨਹੀਂ, ਕੇਜਰੀਵਾਲ ਸਾਹਿਬ ਨੇ ਮੰਗ ਜ਼ਰੂਰ ਰੱਖੀ ਹੈ, ਪਰ ਹਾਲੇ ਆਪਾਂ ਇਹਨਾਂ ਦੋ ਸਟੇਟਾਂ ਦੀ ਜਿਹੜੀ ਪੈਂਡਿੰਗ ਚੋਣ ਆ,
ਬਿਲਕੁਲ। ਹੂੰ ਹੂੰ। ਜੀ।
ਤਾਂ ਮੇਰੇ ਖਿਆਲ ਦੇ ਨਾਲ ਚੋਣ ਕਮਿਸ਼ਨ ਨੇ ਪ੍ਰਧਾਨ ਮੰਤਰੀ ਦਾ ਪਹਿਲਾਂ ਤਾਂ ਸਕੇਜੂਲ ਦੇਖਣਾ ਹੁੰਦਾ ਕਿ ਇਹਨਾਂ ਨੂੰ ਰਾਹਤ ਕਿੱਥੋਂ ਕਿਵੇਂ ਦੇਣੀ ਹੈ, ਤਾਂ ਉਹ ਮਹਾਰਾਸ਼ਟਰ ਤੇ ਝਾਰਖੰਡ ਦਾ ਜਿਹੜਾ ਐਲਾਨ ਸੀ ਉਹ ਰੋਕ ਲਿਆ ਸੀ ਉਹਨਾਂ ਨੇ।
ਬਿਲਕੁਲ, ਕਿੱਥੋਂ ਮਿਲ ਸਕਦੀ ਹੈ ਜੀ। ਰੋਕ ਲਿਆ ਸੀ।
ਹੁਣ ਉਹ ਜਦੋਂ ਹੋਏਗਾ, ਜਿਹੜਾ ਕਿ ਸੰਭਾਵੀ ਤੌਰ ਤੇ ਤੁਸੀਂ ਇਮਕਾਨ ਉਹਦਾ ਰੱਖ ਸਕਦੇ ਹੋ ਕਿ ਜਿੱਦਾਂ ਮਸਲਨ ਚਾਰ ਨੂੰ ਗਿਣਤੀ ਹੋ ਜਾਏਗੀ, ਹਰਿਆਣੇ ਵਾਲੀ ਅੱਗੇ ਖਿਸਕ ਗਈ ਨਾ ਹੁਣ, ਚਾਰ ਨੂੰ ਜਦੋਂ ਗਿਣਤੀ ਹੋ ਜਾਏਗੀ ਤਾਂ ਗੱਲ ਇਹ ਆ ਕਿ ਉਹ ਤੋਂ ਬਾਅਦ ਇਹਨਾਂ ਦੋ ਸਟੇਟਾਂ ਦੀ ਵਾਰੀ ਆ ਜਾਏਗੀ।
ਹੂੰ ਜੀ ਹੂੰ ਹੂੰ ਹਾਂਜੀ। ਹੂੰ
ਜਿੱਦਣ ਇਹਨਾਂ ਦੋ ਸਟੇਟਾਂ ਦਾ ਨੋਟੀਫਿਕੇਸ਼ਨ ਜਾਰੀ ਹੋਏਗਾ ਤਾਂ ਮੈਨੂੰ ਲੱਗਦਾ ਕਿ ਜ਼ਿਮਨੀ ਚੋਣਾਂ ਦਾ ਨਾਲ ਹੀ ਸਕੇਜੂਲ ਜਿਹੜਾ ਹੈ ਨਾ ਉਹ ਐਲਾਨ ਦਿੱਤਾ ਜਾਏਗਾ।
ਜੀ ਬਣ ਜੂਗਾ ਉਹ ਜੀ।
ਮੇਰਾ ਇਹ ਮੰਨਣਾ ਹੈ ਕਿ ਨਾਲ ਹੀ ਐਲਾਨ ਹੋਏਗਾ ਤੇ ਉਹ ਜਲਦੀ ਹੋ ਸਕਦਾ ਅਕਤੂਬਰ 'ਚ ਹੀ ਤੁਹਾਨੂੰ ਐਲਾਨ ਵੇਖਣ ਨੂੰ ਮਿਲੇ, ਕਿਉਂਕਿ ਪੰਦਰਾਂ ਨਵੰਬਰ ਤੋਂ ਪਹਿਲਾਂ ਪਹਿਲਾਂ ਤੇ ਸ਼ਾਇਦ ਕਰਾਉਣੀਆਂ ਨੇ ਇਹਨਾਂ ਨੇ।
ਬਿਲਕੁਲ ਬਿਲਕੁਲ। ਹੂੰ ਜਿਵੇਂ ਜੋਰਾਵਰ ਜੀ ਹੂੰ ਜੋਰਾਵਰ ਜੀ ਕਹਿ ਰਹੇ ਨੇ ਵੈਸੇ ਪੰਜ ਅਕਤੂਬਰ ਡਿਕਲੇਅਰ ਕਰ ਦਿੱਤੀ ਹੈ ਕਹਿੰਦੇ, ਬਾਕੀ ਦੇਖੋ ਅਜੇ ਸਾਨੂੰ ਪੱਕਾ ਕਲੀਅਰ ਨਹੀਂ ਹੈਗਾ ਇਹਦੇ ਬਾਰੇ।
ਹਾਂਜੀ ਹਾਂਜੀ, ਨਹੀਂ ਪੰਚਾਇਤੀ ਚੋਣਾਂ ਦਾ ਜ਼ਿਕਰ ਕਰ ਰਹੇ ਨੇ ਕਿ ਜ਼ਿਮਨੀ ਚੋਣਾਂ ਤਾਂ ਨਹੀਂ ਹੋਈਆਂ ਡਿਕਲੇਅਰ।
ਜੀ ਜੀ ਇਹ ਪੰਚਾਇਤੀ ਚੋਣਾਂ ਦੀ ਇਹ ਗੱਲ ਕਰ ਰਹੇ ਹੋਣੇ ਆ, ਜਿਮਨੀ ਚੋਣਾਂ ਬਾਰੇ ਨਹੀਂ ਅਜੇ।
ਹਾਂਜੀ ਹਾਂਜੀ
ਲਓ ਜੀ, ਇੱਧਰੋਂ ਵੀ ਖਬਰ ਇੱਕ ਹੋਰ ਆ ਗਈ ਹੈ ਕਿ ਇੱਕ ਜ਼ੀਰੋ ਹਾਕੀ ਦਾ ਜਿਹੜਾ ਗੋਲ ਕਰਤਾ ਇੰਡੀਆ ਨੇ ਇੱਕ, ਤੇ ਚੰਗੀ ਗੱਲ ਹੈ ਮਿੰਟੂ ਜੀ, ਆਪਾਂ ਵੀ ਗੋਲ ਕਰੀਏ ਅਗਲੀ ਖਬਰ ਨੂੰ।
ਹਾਂਜੀ ਹਾਂਜੀ, ਨਹੀਂ ਨਹੀਂ ਬਿਲਕੁਲ ਸਹੀ ਹੈ, ਸ਼ੁਰੂਆਤ ਅੱਛੀ ਹੋ ਗਈ ਹੈ, ਕਹਿੰਦੇ ਆਗਾਜ਼ ਅੱਛਾ ਹੈ ਅੰਜਾਮ ਖੁਦਾ ਜਾਣੇ।
ਹਾਂਜੀ, ਬਿਲਕੁਲ ਬਿਲਕੁਲ।
ਤਾਂ ਗੱਲ ਇਹ ਆ ਕਿ ਅੰਜਾਮ ਵੀ ਅੱਛਾ ਹੋਏਗਾ, ਐਸੀ ਹੋਪ ਕਰੀਏ।
ਹੂੰ ਹੂੰ
ਇੰਡੀਆ ਦੀ ਟੀਮ ਸੈੱਟ ਹੈ, ਅੱਛੀ ਟੀਮ ਹੈ, ਹਰਾ ਦੇਣਗੇ ਸਾਊਥ ਕੋਰੀਆ ਨੂੰ ਹਰਾ ਦੇਣਗੇ।
ਜੀ ਹੂੰ ਹੂੰ ਹੂੰ
ਏਸ਼ੀਆ ਦੇ ਵਿੱਚ ਸ਼ਾਇਦ ਇਹਨਾਂ ਦਾ ਜਿਹੜਾ ਫਾਈਨਲ ਹੈ ਨਾ ਪਾਕਿਸਤਾਨ ਦੇ ਨਾਲ ਹੀ ਹੋਏਗਾ, ਇੱਕ ਵਾਰੀ ਤੋਂ ਫੇਰ ਭਿੜਨਗੇ ਤੇ ਉਹ ਜਿਹੜਾ ਫਾਈਨਲ ਹੋਏਗਾ ਉਹ ਪੂਰਾ ਚੱਕਿਆਂ ਚੋਂ ਅੱਗ ਕੱਢਣ ਵਾਲਾ ਹੋਣਾ ਜੀ, ਉਹ ਬਹੁਤ ਤਗੜਾ ਹੋਏਗਾ ਐਤਕੀ ਹੋਰ, ਕਿਉਂਕਿ ਪਿਛਲਾ ਮੈਚ ਵੀ ਤੁਸੀਂ ਦੇਖੋ ਨਾ ਬੜਾ ਫਸਵਾਂ ਮੈਚ ਸੀ।
ਹੂੰ ਬਿਲਕੁਲ ਬਿਲਕੁਲ। ਜੇ ਪਾਕਿਸਤਾਨ ਦਾ ਇੰਡੀਆ ਦਾ ਨਾਮ ਆ ਜਾਂਦਾ ਵੈਸੇ ਹੀ ਫਰਕ ਪੈ ਜਾਂਦਾ ਜੀ। ਹੂੰ
ਤਾਂ ਜਿਹੜੀ ਸਾਡੀ ਰਵਾਇਤੀ ਰਾਈਵਲਰੀ ਆ ਜਾਂ ਕਹਿ ਲਓ ਕਿ ਪੁਰਾਤਨ ਹਾਕੀ ਦਾ ਜਿਹੜਾ ਸਟਾਈਲ ਆ ਤੇ ਜੋ ਟਸਲ ਆ, ਉਹ ਸਾਰਾ ਕੁਝ ਕਿਤੇ ਨਾ ਕਿਤੇ ਆ ਕੇ ਫਿਰ ਖਾਏਗਾ।
ਟਸਲ ਹੈ, ਖਹਿ ਜਾਂਦਾ ਬਿਲਕੁਲ। ਦਰਸ਼ਕਾਂ ਦੇ ਵਿੱਚ ਵੀ ਉੱਦਾਂ ਦੀਆਂ ਚੀਜ਼ਾਂ ਹੁੰਦੀਆਂ ਨੇ ਜੀ। ਮਿੰਟੂ ਜੀ, ਚਲੋ ਆਪਾਂ ਖਬਰ ਵੱਲ ਨੂੰ ਚੱਲ ਗਏ। ਉਧਰ ਤੁਸੀਂ ਕਹਿ ਰਹੇ ਹੋ ਕਿ ਆਉਣ ਵਾਲੇ ਟਾਈਮ 'ਚ ਇਹ ਕਿਆਸਾ ਲਾਇਆ ਜਾ ਸਕਦਾ ਕਿ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣ ਜਾਣ।
ਹਾਂਜੀ,
ਇੱਧਰ ਬਿੱਟੂ ਸਾਹਿਬ ਕਹਿੰਦੇ ਨੇ ਕਿ ਉਹ ਤਾਂ ਭਾਈ ਆਤੰਕਵਾਦੀ ਹੈ, ਹਨਾ। ਆਪਣੇ ਆਪ ਉਦੋਂ ਵੀ ਗੱਲ ਕਰ ਰਹੇ ਸੀ ਵੀ ਕੁਝ ਸ਼ਬਦ ਹੈ ਜਿਹੜੇ ਉਹ ਐਸੇ ਹੀ ਰੱਖੇ ਹੋਏ ਆ, ਹੁਣ ਕਿਤੇ ਵੀ ਚੱਕੋ ਕਿਤੇ ਵੀ ਪੇਸਟ ਕਰ ਦਿਓ, ਇਹ ਸਿਸਟਮ ਜਿਹਾ ਹੋਇਆ ਪਿਆ
ਅੱਛਾ ਦੋ ਖਬਰਾਂ ਆ ਰਹੀਆਂ ਬਈ। ਪਹਿਲਾਂ ਤੇ ਇਹ ਕਿ ਗਿਣਤੀ ਕਹਿੰਦੇ ਪੰਜ ਨੂੰ ਆ, ਤੇ ਦੂਜੀ ਗੱਲ ਇਹ ਆ ਕਹਿੰਦੇ ਕਿ ਪਾਕਿਸਤਾਨ ਹਾਰ ਗਿਆ, ਚਾਈਨਾ ਤੋਂ ਹਾਰ ਗਿਆ।
ਜੀ।
ਇਹ ਵੀ ਬੜਾ ਅਪਸੈਟ ਤਕੜਾ ਹੋ ਗਿਆ ਚਾਈਨਾ ਤੋਂ, ਯਾਨੀ ਚੀਨੀਆਂ ਨੇ ਤਾਂ ਉਹਨਾਂ ਨੂੰ ਮਾਂਜਤਾ ਤੇ ਅਸੀਂ ਅੰਦਾਜ਼ਾ ਲਾਈ ਜਾਂਦੇ ਸੀਗੇ।
ਹੂੰ ਮਾਂਜਤਾ ਜੀ,
ਬਈ ਗੱਲ ਇਹ ਆ ਕਿ ਹੁਣ ਮੈਂ ਥੋੜਾ ਟਾਈਮ ਉਦਾਂ ਦਾ ਹੁੰਦਾ ਉਹ ਮੇਰਾ ਮੈਂ ਨਹੀਂ ਚੈੱਕ ਕੀਤਾ, ਮਾਫੀ ਉਹਦੇ ਵਾਸਤੇ।
ਆਓ ਜੀ ਜੀ।
ਤਾਂ ਗੱਲ ਇਹ ਆ ਕਿ ਇਹ ਆਪਾਂ ਨੂੰ ਤੇ ਇੱਕ ਤਗੜੀ ਟੱਕਰ ਜਿਹੜੀ ਸੀਗੀ ਵੇਖਣ ਨੂੰ ਮਿਲਣੀ ਸੀਗੀ।
ਹੂੰ ਬਿਲਕੁਲ।
ਚਲੋ ਚਾਈਨਾ ਵੀ ਠੀਕ ਆ, ਹਾਂਜੀ
ਪਰ ਜਿਹੜਾ ਇੱਥੋਂ ਖਿੱਚ ਕੇ ਜਾਊਗਾ ਉੱਥੋਂ ਤੱਕ ਉਹ ਵੀ ਟੱਕਰ ਵਾਲਾ ਹੀ ਹੋਊਗਾ ਜੀ, ਇਹ ਉਮੀਦ ਜ਼ਰੂਰ ਲਾਈ ਜਾ ਸਕਦੀ ਹੈ
ਹਾਂਜੀ ਹਾਂਜੀ, ਨਹੀਂ ਚਾਈਨਾ ਵੀ ਠੀਕ ਆ, ਆਪਦੇ ਮੁਲਕ ਦੇ ਵਿੱਚ ਉਹ ਵਧੀਆ ਪਰਫਾਰਮ ਕਰ ਸਕਦੇ ਆ।
ਜੀ। ਜੀ।